ਸਤਿ ਸ਼੍ਰੀ ਅਕਾਲ ਜੀ, ਮੈਂ attorney Inderraj Singh from The Singh Law Office. ਇਸ ਵੀਡੀਓ ਵਿੱਚ ਮੈਂ ਗੱਲ ਕਰਨ ਜਾ ਰਿਹਾ ਜੋ ਨਵਾਂ ਰੂਲ ਅਨਾਉਂਸ ਕੀਤਾ ਹੈ ਟਰੰਪ ਸਰਕਾਰ ਨੇ ਟਰੱਕਿੰਗ ਇੰਡਸਟਰੀ ਨੂੰ ਲੈ ਕੇ। ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਾਂਗੇ ਰੂਲ ਕੀ ਹੈ, ਫਿਰ ਕੌਣ-ਕੌਣ ਉਹ ਰੂਲ ਵਿੱਚ ਕੁਆਲੀਫਾਈ ਹੁੰਦਾ ਹੈ ਟੂ ਗੈਟ the licence, ਤੇ ਤੀਸਰੀ ਲਾਸਟ ਪੁਆਇੰਟ ਆਪਾਂ ਡਿਸਕਸ ਕਰਾਂਗੇ ਜਿਨ੍ਹਾਂ ਕੋਲ ਹੁਣ ਲਾਇਸੈਂਸ ਹੈਗਾ ਹੈ, ਉਹ ਜਿਹੜੇ ਵਰਕ ਪਰਮਿਟ ਤੇ ਉਹਨਾਂ ਉੱਪਰ ਇਸ ਚੀਜ਼ ਦਾ ਕੀ ਅਸਰ ਹੈ। ਸਭ ਤੋਂ ਪਹਿਲਾਂ let's discuss ਕਿ ਰੂਲ ਕੀ ਹੈ। ਰੂਲ ਬੇਸਿਕਲੀ ਉਹਨਾਂ ਨੇ ਇਹ ਅਨਾਉਂਸ ਕੀਤਾ ਹੈ ਕਿ ਗੋਇੰਗ ਫੋਰਵਰਡ ਜਿਹੜੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਨੇ, ਉਹ ਸਿਰਫ ਯੂਐਸ ਸਿਟੀਜ਼ਨਸ ਨੂੰ ਜਾਂ ਜਿਹੜੇ ਗ੍ਰੀਨ ਕਾਰਡ ਹੋਲਡਰਸ ਨੇ ਉਹਨਾਂ ਨੂੰ ਹੀ ਮਿਲੇਗਾ। ਉਸ ਤੋਂ ਇਲਾਵਾ ਇੱਕ ਕੈਟਾਗਰੀ ਹੋਰ ਹੈ ਜਿਹੜੀ ਇੰਪਲੋਇਮੈਂਟ ਵੀਜ਼ਾ ਵਿੱਚ ਆਉਂਦੀ ਹੈ, H2A, H2B ਤੇ E2 visas. ਜਿਨ੍ਹਾਂ ਲੋਕਾਂ ਕੋਲ ਇਹ ਵੀਜ਼ਾ ਹੋਏਗਾ, ਉਹਨਾਂ ਨੂੰ ਹੀ ਸਿਰਫ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਮਿਲੇਗਾ ਤੇ ਜਿਹੜੇ H2A ਜਾਂ B ਜਾਂ E2 visa ਵਿੱਚ ਉੱਪਰ ਹੋਣਗੇ, ਉਹਨਾਂ ਨੂੰ ਆਪਣੇ ਪਾਸਪੋਰਟ ਪਲੱਸ I-94 the copy ਉਹਨਾਂ ਨੂੰ ਦੇਣੀ ਪੈਣੀ ਹੈ ਟੂ ਗੈਟ the licence. ਤੇ ਉਹ ਜਿਹੜੀ ਵੀ ਸਟੇਟ ਵਿੱਚ ਲਾਇਸੈਂਸ ਲੈਣਗੇ, ਚਾਹੇ ਉਹ ਕੈਲੀਫੋਰਨੀਆ, ਵਾਸ਼ਿੰਗਟਨ ਹੈ, ਐਲਬਾਮਾ, ਮਿਸਿਸਿਪੀ, ਡਸਨਟ ਮੈਟਰ, ਉਹ ਅਮਰੀਕਾ ਵਿੱਚ ਕਿਸੇ ਵੀ ਸਟੇਟ ਵਿੱਚ ਉਹ ਲਾਇਸੈਂਸ ਲੈਣਗੇ, ਉਹਨਾਂ ਦੇ ਜਿਹੜੀ ਲਾਇਸੈਂਸ ਦੀ ਐਕਸਪੀਰੇਸ਼ਨ ਡੇਟ ਹੈਗੀ ਆ, ਉਹ ਸਿਰਫ ਜੋ ਉਹਨਾਂ ਦੇ ਵੀਜ਼ੇ ਦੀ ਮੁਨਿਆਦ ਹੈ ਉੱਥੇ ਤੱਕ ਜਾਂ ਫਿਰ 1 ਸਾਲ ਤੱਕ, ਜਿਹੜੀ ਵੀ ਤਰੀਕ ਜਲਦੀ ਹੋਏਗੀ। ਜੇ ਕਿਸੇ ਦਾ ਵੀਜ਼ਾ ਮੰਨ ਲਓ 2 ਸਾਲ ਤੱਕ ਹੈ, ਉਹਨਾਂ ਨੂੰ ਸਿਰਫ 1 ਸਾਲ ਦਾ ਹੀ ਲਾਇਸੈਂਸ ਮਿਲੇਗਾ। ਜੇ ਕਿਸੇ ਦਾ ਵੀਜ਼ਾ 6 ਮਹੀਨੇ ਵਿੱਚ ਐਕਸਪਾਇਰ ਹੋ ਰਿਹਾ ਹੈ, ਉਹਨਾਂ ਨੂੰ ਸਿਰਫ 6 ਮਹੀਨੇ ਦਾ ਹੀ ਲਾਇਸੈਂਸ ਮਿਲੇਗਾ। ਨਾਓ ਕਾਫੀ ਕੁਐਸਚਨਸ ਆ ਰਹੇ ਨੇ ਵੀ ਜਿਹੜੇ ਵਰਕ ਪਰਮਿਟ ਵਾਲੇ ਨੇ, ਆਪਣੇ ਵੀਰ ਭੈਣ ਜਿਨ੍ਹਾਂ ਕੋਲ ਲਾਇਸੈਂਸ ਹੈਗੇ ਨੇ, ਉਹਨਾਂ ਉੱਪਰ ਇਹਦਾ ਕੀ ਅਸਰ ਹੈ। ਸਭ ਤੋਂ ਪਹਿਲਾਂ ਮੈਂ ਕਲੀਅਰ ਕਰਦਾ, ਕਿਸੇ ਦਾ ਵੀ ਲਾਇਸੈਂਸ ਇਸ ਵੇਲੇ ਕੈਂਸਲ ਨਹੀਂ ਕੀਤਾ ਜਾ ਰਿਹਾ। So basically what that means is ਕਿ ਸਰਕਾਰ ਨੇ ਕਿਹਾ ਹੈ ਵੀ ਜਿਨ੍ਹਾਂ ਦੇ ਇਸ ਵੇਲੇ ਜੋ ਵੀ ਲਾਇਸੈਂਸ ਹੈਗੇ ਨੇ, ਉਹ ਜਦੋਂ ਐਕਸਪਾਇਰ ਹੋਣਗੇ, ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਰੀਨਿਊ ਨਹੀਂ ਕਰਨਾ ਲਾਇਸੈਂਸ ਨੂੰ, ਪਰ ਕੈਂਸਲ ਕਿਸੇ ਦਾ ਨਹੀਂ ਹਜੇ ਕਰ ਰਹੇ, ਜੋ ਇਸ ਵੇਲੇ ਰੂਲ ਹੈ। ਅੱਗੇ ਕੁਝ ਹੋ ਜਾਵੇ, ਮੈਂ ਕੁਝ ਕਹਿ ਨਹੀਂ ਸਕਦਾ। ਜੋ ਅੱਜ ਦਾ ਰੂਲ ਇਹ ਹੈ, ਜੋ ਉਹਨਾਂ ਨੇ ਅਨਾਉਂਸ ਕੀਤਾ ਹੈ ਕਿ ਬੇਸਿਕਲੀ ਜਿਨ੍ਹਾਂ ਕੋਲ ਵੀ ਲਾਇਸੈਂਸ ਹੈਗੇ ਨੇ, ਤੁਸੀਂ ਆਪਣਾ ਕੰਮ ਕਰ ਸਕਦੇ ਹੋ as long as you have a valid class A license plus ਤੁਹਾਡੇ ਕੋਲ ਵਰਕ ਆਥੋਰਾਈਜੇਸ਼ਨ ਜਿਹੜੀ ਹੈਗੀ ਆ। ਜਦੋਂ ਤੁਹਾਡਾ ਉਹ ਲਾਇਸੈਂਸ ਐਕਸਪਾਇਰ ਹੋ ਗਿਆ, ਉਸ ਤੋਂ ਬਾਅਦ ਜੇ ਤੁਸੀਂ ਲਾਇਸੈਂਸ ਲੈਣਾ ਹੈ, ਉਸ ਤੋਂ ਬਾਅਦ ਜਾਂ ਤੁਹਾਨੂੰ ਯੂਐਸ ਸਿਟੀਜ਼ਨ ਹੋਣਾ ਪੈਣਾ ਹੈ ਜਾਂ ਗ੍ਰੀਨ ਕਾਰਡ ਹੋਲਡਰਸ ਤੇ ਜਾਂ ਫਿਰ H2 A, B ਜਾਂ E2 ਜਿਹੜਾ ਵੀਜ਼ਾ ਹੈ, ਤੁਹਾਨੂੰ ਉਹ ਅਪਲਾਈ ਕਰਨਾ ਪੈਣਾ, ਤੁਹਾਡੇ ਕੋਲ ਉਹ ਹੋਣਾ ਚਾਹੀਦਾ ਹੈ।